ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜੀਦਾ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਗੋਨਿਆਣਾ ਨੂੰ ਤਹਿਸੀਲ ਪੈਂਦੀ ਹੈ। ਗੋਨਿਆਣੇ ਦੇ ਬਿਲਕੁਲ ਇਹ ਨੇੜ ਪਿੰਡ ਰਹਿ ਜਾਂਦਾ ਹੈ। ਜਦੋਂ ਆਪਾਂ ਕੋਟਕਪੂਰੇ ਤੋਂ ਬਠਿੰਡੇ ਨੂੰ ਆਉਣੇ ਆ ਵਾਇਆ ਬਾਜਾਖਾਨਾ, ਤਾਂ ਇੱਥੇ ਇੱਕ ਟੋਲ ਟੈਕਸ ਆਉਂਦਾ ਹੈ, ਉਹ ਜੀਦੇ ਵਾਲਾ ਹੀ ਟੋਲ ਹੈ, ਉਹਦੇ ਨਾਲ ਹੀ ਇਹ ਪਿੰਡ ਰਹਿ ਗਿਆ। ਮੈਂ ਜਿਹੜੇ ਘਰ 'ਚ ਵੀਡੀਓ ਬਣਾ ਰਿਹਾ, ਬਾਈ ਜੀ ਹੋਰੀ ਸ਼ੌਂਕ ਰੱਖਦੇ ਆ ਤੇ ਚੰਗੀਆਂ ਮੱਝਾਂ ਇਹਨਾਂ ਦੇ ਕੋਲ ਇਸ ਟਾਈਮ ਘਰੇ ਰੱਖੀਆਂ ਹੋਈਆਂ। ਤੁਸੀਂ ਕੁਛ ਨਗ ਬੈਠੇ ਤੇ ਜਾਂ ਕੁਛ ਮੱਝਾਂ ਖੜੀਆਂ ਦੇਖੋਗੇ। ਇਹਨਾਂ ਦੇ ਵਿੱਚੋਂ ਹੀ ਅੱਜ ਇੱਕ ਇਹਨਾਂ ਨੇ ਇਹ ਝੋਟੀ ਵਿਕਾਊ ਕੀਤੀ ਹੈ। ਇਹਦੀ ਡਿਟੇਲ ਛੋਟਾ ਵੀਰ ਆਪਾਂ ਨੂੰ ਦੇਊਗਾ, ਤੁਹਾਨੂੰ ਤੋਰ ਕੇ ਵੀ ਦਿਖਾ ਦਿਆਂਗੇ, ਰੇਟ ਵੀਡੀਓ 'ਚ ਹੀ ਹੋਊਗਾ। ਪਸੰਦ ਜਿਹਨੂੰ ਆਜੂ ਉਹਦਾ ਹੱਕ ਆ ਕੇ ਦੇਖੇ ਤੇ ਆਪਦੀ ਤਸੱਲੀ ਕਰਕੇ ਖਰੀਦੇ। ਸ਼ੁਰੂਆਤ 'ਚ ਜੇ ਥੋੜੀ ਜਾਣਕਾਰੀ ਇਹਦੇ ਬਾਰੇ ਦਿਆਂ ਦੋਸਤੋ, ਤਾਂ ਇੱਕ ਤਾਂ ਸਿੰਗ ਦਾ ਸਾਈਜ਼ ਬਹੁਤ ਸੋਹਣਾ, ਬਿਲਕੁਲ ਕੁੰਡਾ ਸਿੰਗ। ਦੂਜੀ ਗੱਲ ਜਿਹੜੀ ਇਹਦੀ ਹਾਈਟ ਬਹੁਤ ਹੈ, ਕੱਦ ਬਹੁਤ ਹੈ ਤੇ ਇਹਦੇ ਪੁੜੇ ਵੀ ਜਿਹੜੇ ਉੱਤੋਂ ਕਾਫੀ ਚੌੜਾਈ ਦੇ ਵਿੱਚ ਆ, ਖੁੱਲੇ ਡੁੱਲੇ ਢਾਂਚੇ ਦੀ ਇਹ ਝੋਟੀ। ਥਣ ਦਾ ਸਾਈਜ਼ ਤੇ ਹਵਾਨਾ ਤੁਸੀਂ ਐਵੇਂ ਦੇਖੋ, ਬਾਕੀ ਤੋਰ ਕੇ ਤੁਹਾਨੂੰ ਦਿਖਾਉਣੀ ਹੈ। ਆਓ ਇਨਫੋਰਮੇਸ਼ਨ ਵੀਰ ਤੋਂ ਲੈਨੇ ਆ ਤੇ ਫਿਰ ਇਹ ਤੁਹਾਨੂੰ ਤੋਰ ਕੇ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸੀ ਛੋਟੇ ਵੀਰ।
ਨਾਮ ਖੁਸ਼ਨੂਰ ਸਿੰਘ, ਪਿੰਡ ਜੀਦਾ, ਜ਼ਿਲ੍ਹਾ ਬਠਿੰਡਾ।
ਖੁਸ਼ਨੂਰ ਬਾਈ, ਸਟੱਡੀ ਕਰਦਾ ਇਸ ਟਾਈਮ?
ਹਾਂਜੀ ਜੀ, ਪਲੱਸ 2 ਮੈਡੀਕਲ।
ਠੀਕ ਹੈ। ਅੱਛਾ ਬਾਈ, ਅੱਜ ਇੱਕ ਝੋਟੀ ਵੇਚਣ ਲੱਗੇ ਹੋ, ਕਿੰਨਵਾਂ ਸੂਆ ਇਹਨੇ ਸੂਣਾ?
ਇਹਨੇ ਦੂਜਾ ਸੂਆ ਸੂਣਾ ਜੀ।
ਘਰ ਦੀ ਹੈ ਜਾਂ ਖਰੀਦੀ ਹੋਈ ਆਪਣੀ?
ਇਹ ਜੀ ਆਪਾਂ ਕੱਟੀ ਲਿਆਂਦੀ ਸੀ ਹਰਿਆਣੇ ਚੋਂ ਸ਼ੌਂਕ ਨਾਲ।
ਹਰਿਆਣੇ ਚੋਂ ਛੋਟੀ ਕੱਟੀ ਲਿਆਂਦੀ ਸੀ, ਦੂਜਾ ਸੂਆ ਇਹਨੇ ਸੂਣਾ। ਪਹਿਲੇ ਸੂਏ ਫਿਰ ਇਹਨੇ ਦੁੱਧ ਕਿੰਨਾ ਦਿੱਤਾ ਆਪਣੇ ਕੋਲ?
ਪਹਿਲੇ ਸੂਏ ਜੀ ਪੀਕ ਤੇ ਆਪਣੇ ਕੋਲੇ 14 ਕਿਲੋ ਦਿੰਦੀ ਰਹੀ ਹੈ ਇਹ।
14 ਕਿਲੋ ਪੀਕ ਲੈਵਲ ਤੇ ਇਹਨੇ ਦੁੱਧ ਦਿੱਤਾ। ਹੁਣ ਦੂਜਾ ਸੂਆ ਸੂਣਾ, ਦਿਨ ਕਿੰਨੇ ਲਊਗੀ ਹਜੇ ਸੂਣ ਚ ਅੰਦਾਜ਼ਾ ਕੋਈ?
5 ਤੋਂ 7 ਦਿਨ ਲੈ ਸਕਦੀ ਹੈ ਜੀ ਹਜੇ।
5-7 ਦਿਨ ਹਜੇ ਲੈ ਸਕਦੀ ਹੈ।
2-3 ਦਿਨ ਪੂਰੇ ਹੋਣ ਚ ਰਹਿੰਦੇ।
ਠੀਕ ਹੈ। ਅੱਛਾ ਬਾਈ, ਸੀਮਨ ਕਿਹੜੇ ਬੁੱਲ ਦਾ ਲਵਾਇਆ ਇਹਦੇ?
ਇਹ ਨਵਾਬ ਤੋਂ ਗੱਭਣ ਆ ਜੀ।
ਨਵਾਬ ਬੁੱਲ ਦਾ ਸੀਮਨ ਲੱਗਾ। ਰੇਟ ਇਹਦਾ ਕੀ ਰੱਖਦਾ ਖੁਸ਼ਨੂਰ ਬਾਈ?
ਰੇਟ ਜੀ ਇਹਦਾ 240 ਰੱਖਿਆ ਤੇ ਮਾਣ ਤਾਨ ਹੋ ਜੂ ਵਿੱਚੋਂ।
2,40,000 ਮੌਕੇ ਤੇ, ਉਹਦੇ ਚੋਂ ਮਾਣ ਤਾਨ ਹੋ ਜਾਊਗਾ।
ਇੱਕ ਖਾਸੀਅਤ ਜੀ ਇਹਦੀ ਹੋਰ ਆ, 8ਵੇਂ ਮਹੀਨੇ ਤੱਕ ਇਹ ਗਲਾਸ ਗਲਾਸ ਦੁੱਧ ਦਾ ਦਿੱਤਾ ਇਹਨੇ ਪਹਿਲੇ ਸੂਏ।
ਅੱਛਾ, ਮਤਲਬ ਐਂਡ ਤੱਕ ਦੁੱਧ ਪਿਆਉਂਦੀ ਰਹੀ ਹੈ, ਅੱਛਾ ਠੀਕ ਹੈ।
ਰਿੰਗ ਕੇ ਮਿਲਦੀ ਰਹੀ ਹੈ।
ਸੋ ਦੋਸਤੋ, ਇਹ ਵੈਸੇ ਮੱਝਾਂ ਦਾ ਗੁਣ ਮੱਝਾਂ 'ਚ ਘੱਟ ਮਿਲਦਾ ਤੇ ਇਹ ਬੜਾ ਖਾਸ ਗੁਣ ਬਾਈ ਦੱਸਦਾ ਹੈ ਵੀ ਇਹ ਐਂਡ ਤੱਕ ਇਹਨੇ ਦੁੱਧ ਪਿਆਇਆ ਗਲਾਸ ਗਲਾਸ ਤੱਕ ਤੇ ਰਿੰਗ ਕੇ ਮਿਲਦੀ ਰਹੀ ਹੈ। ਸੀਲ ਸ਼ਰੀਫ ਦਾ ਅੰਦਾਜ਼ਾ ਤਾਂ ਵੀਡੀਓ ਬਣਾਉਂਦਿਆਂ ਤੋਂ ਵੀ ਹੋ ਜਾਂਦਾ ਹੁੰਦਾ, ਹਾਲਾਂਕਿ ਜੋ ਤੋਰਾਂਗੇ ਹੋ ਸਕਦਾ ਪਸ਼ੂ ਡਰ ਕੇ ਥੋੜਾ ਬਹੁਤਾ ਛੋਲਾ ਤੁਰੇ, ਪਰ ਫਿਲਹਾਲ ਇਹਨੂੰ ਖੜੀ ਨੂੰ ਦੇਖੋ, ਜਿੱਥੇ ਪੈਰ ਰੱਖੇ ਆ ਜਦੋਂ ਵੀਡੀਓ ਸ਼ੁਰੂ ਕੀਤੀ ਹੈ ਲਗਭਗ ਉੱਥੇ ਹੀ ਖੜੀ ਹੈ। ਥਣ ਬਹੁਤ ਸੋਹਣੇ ਆ ਦੋਸਤੋ ਇਹਦੇ, ਇਕੱਲੇ ਪਿਛਲੇ ਥਣ ਨਹੀਂ, ਅਗਲੇ ਥਣ ਵੀ ਚੰਗੇ ਆ। 3 ਦਿਨ 9 10 ਮਹੀਨੇ ਪੂਰੇ ਹੋਣ ਚ ਤੇ ਉਦੋਂ ਉੱਤੇ ਜਿਹੜੇ ਕੁਛ ਦਿਨ ਲਊਗੀ ਤੇ ਅੰਦਾਜ਼ਾ ਹੈ ਵੀ ਇਹ 5-7 ਦਿਨ ਹਜੇ ਲੈ ਸਕਦੀ ਹੈ। ਦੁੱਧ ਦਿੱਤਾ ਪਹਿਲੇ ਸੂਏ 14 ਕਿਲੋ, ਰੇਟ ਰੱਖਿਆ 2,40,000, ਇਹਦੇ ਚੋਂ ਮੌਕੇ ਤੇ ਹੋ ਜਾਊਗਾ ਮਾਣ ਤਾਨ। ਤੋਰ ਕੇ ਤੁਹਾਨੂੰ ਇਹ ਝੋਟੀ ਦਿਖਾਉਣੇ ਆ, ਇੱਕ ਵਾਰ ਹਵਾਨਾ ਇਸੇ ਤਰ੍ਹਾਂ ਦੇਖੋ, ਖੋਲ੍ਹ ਬਾਈ ਇਹਨੂੰ। ਸੋ ਇਹ ਵੀਰ ਆਪਾਂ ਨੂੰ ਤੋਰ ਕੇ ਵੀ ਦਿਖਾ ਦੂਗਾ ਨਾਲ। ਪਹਿਲਣ ਝੋਟੀ ਸੋਹਣੇ ਢਾਂਚੇ ਦੀ ਦੋਸਤੋ ਵਿਕਰੀ ਵਾਸਤੇ ਆ।
ਬਹੁਤ ਸੋਹਣੀ ਦੋਸਤੋ ਸੰਭਾਲੀ ਹੋਈ ਹੈ ਬਾਈ ਹੋਰਿਆਂ ਨੇ, ਚੰਗੇ ਕੱਦ ਦੀ, ਸੋਹਣੇ ਥਣ ਹਵਾਨੇ ਦੀ ਇਹ ਝੋਟੀ ਹੈ। ਹਜੇ ਦਹਿਣੇ ਦੇ ਬਾਕੀ ਹੈ ਦੋਸਤੋ, ਕੁਛ ਦਿਨ ਪਸ਼ੂ ਉੱਤੇ ਵੀ ਲੈ ਜਾਂਦਾ ਖੈਰ, ਪਰ ਫਿਲਹਾਲ ਤੁਸੀਂ ਇਹ ਹਫ਼ਤੇ ਕੁ ਦੀ ਕੱਚੀ ਮੱਝ ਮੰਨ ਕੇ ਤੁਸੀਂ ਸੌਦਾ ਕਰ ਲਿਓ। ਕੋਲੋਂ ਆ ਕੇ ਦੇਖਿਓ ਵੀ ਤੁਸੀਂ ਇਹਦਾ ਦੁੱਧ ਕਿੰਨਾ ਚੋਲੋਗੇ। ਹਾਲਾਂਕਿ ਬਾਈ ਜੀ ਹੋਰੀ ਦੱਸਦੇ ਆ ਵੀ 14 ਕਿਲੋ ਪਹਿਲਾਂ ਦਾ ਦੁੱਧ ਇਹਦਾ ਚੋਇਆ ਹੈ। ਸੁਨੱਖੀ ਫੁੱਲ ਆ ਦੋਸਤੋ ਢਾਂਚੇ ਵੱਲੋਂ ਵੀ। ਲਿਆ ਵੀਰੇ ਕੇਰਾਂ ਉਧਰ ਨੂੰ ਲਿਆ, ਮੁੜ ਕੇ ਫੇਰ ਤੋਰ ਲਾਂਗੇ। ਸੋ ਬਾਹਰ ਧੁੱਪ ਵੀ ਆ ਦੋਸਤੋ, ਗਰਮੀ 'ਚ ਪਸ਼ੂ ਤੁਰਨਾ ਨਹੀਂ ਚਾਹੁੰਦਾ ਹੁੰਦਾ ਪੱਕੇ ਥਾਂ ਤੇ ਖਾਸ ਕਰਕੇ। ਕੋਈ ਗੱਲ ਨਹੀਂ, ਤੁਰਨ ਦੇ ਖੁੱਲੀ। ਸੋ ਤੁਸੀਂ ਇਸ ਝੋਟੀ ਨੂੰ ਦੇਖੋ, ਪੱਕਾ ਹਵਾਨਾ ਹੈ ਦੋਸਤੋ। ਇਹ ਖੜ ਲੈਂਦੇ ਬਾਈ ਖੁਰਨੀ, ਪੱਕੇ ਹਵਾਨੇ ਦੇ ਵਿੱਚ ਹੈ, ਮਤਲਬ ਥੱਲੇ ਨੂੰ ਹਵਾਨਾ ਲਮਕੂਗਾ ਨਹੀਂ, ਜਿੰਨਾ ਵੀ ਦੁੱਧ ਲਾਊਗੀ ਉਹ ਇੱਥੇ ਹੀ ਚੌੜਾ ਕਰਦੀ ਜਾਊਗੀ ਹਵਾਨੇ। ਅੱਗੋਂ ਕਰਕੇ ਫੇਰ ਮੋੜ ਲਾ ਵੀਰੇ ਇੱਕ ਵਾਰ। ਸੋ ਇੱਕ ਗੇੜਾ ਹੋਰ ਦੋਸਤੋ ਦੇਖ ਲੈਂਦੇ ਆਪਾਂ ਇਹਦਾ ਕਢਾ ਕੇ, ਤਾਂ ਕਿ ਤੁਹਾਨੂੰ ਇਹਦੀ ਜੱਜਮੈਂਟ ਸਹੀ ਆ ਜੇ। ਸੋ ਫੇਰ ਦੋਸਤੋ ਇਸ ਝੋਟੀ ਨੂੰ ਤੁਸੀਂ ਵੇਖ ਸਕਦੇ ਹੋ ਅੰਦਰ ਨੂੰ, ਕਿਉਂਕਿ ਦੂਜੇ ਪਸ਼ੂ ਬੱਧੇ ਤਾਂ ਉੱਥੇ ਜਾਣਾ ਪਸੰਦ ਕਰਦਾ ਪਸ਼ੂ। ਸੋ ਫੇਰ ਇਹਨੂੰ ਤੁਸੀਂ ਦੇਖੋ, ਇਹ ਝੋਟੀ ਦੋਸਤੋ ਦੂਜਾ ਸੂਆ ਸੂੰਦੀ, ਬੜੀ ਸੋਹਣੀ ਕੱਦ ਕਾਠ ਵਾਲੀ ਝੋਟੀ ਹੈ। ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰ ਲਿਓ ਜਿਹਨੂੰ ਜੱਚਦੀ ਹੈ। ਨੰਬਰ ਦੋਸਤੋ ਸਕਰੀਨ ਉੱਤੇ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਕਰੋਗੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਹੀ ਝੋਟੀ ਦਿਖਾਉਣੀ ਸੀ ਤੇ ਉਹ ਤੁਸੀਂ ਹੁਣ ਇਹਨੂੰ ਦੇਖ ਚੁੱਕੇ ਹੋ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।